ਲਓ ਜੀ, ਪਹਿਲੀ ਜਿਹੜੀ snowfall ਸ਼ੁਰੂ ਹੋ ਗਈ ਹੈ। ਮੈਂ ਕਿਹਾ ਦਿਖਾ ਦਈਏ ਸਾਰੇ ਵੀਰਾਂ ਨੂੰ ਪਹਿਲੀ snowfall. ਪਹਿਲੀ snowfall ਦੇਖੋ, ਆਦੇ ਗਿਰਦੀ ਬਰਫ ਆ, ਦੇਖ ਰਹੀ ਹੈ, ਆਦੇ ਦੇਖੋ, ਆਹ ਦੇਖੋ, ਵਾਹ ਜੀ ਵਾਹ, ਲੈ ਦੇਖੋ ਗਿਰਦੀ, ਲੈ ਪਹਿਲੀ ਬਰਫ਼ਬਾਰੀ ਮੈਂ ਦਿਖਾ ਰਿਹਾ ਪੌਲੈਡ ਦੇ ਵਿੱਚ। ਔਰ ਤੇਰਾਂ ਨਵੰਬਰ ਨੂੰ ਇਹ ਬਰਫ਼ਬਾਰੀ ਜਿਹੜੀ ਹੈ ਪਹਿਲੀ ਸ਼ੁਰੂ ਹੋ ਗਈ। ਅੱਜ ਇਹ ਛੇਤੀ ਹੋ ਗਈ, ਪਹਿਲਾਂ ਤਾਂ ਦਸੰਬਰ ਤੱਕ ਹੁੰਦੀ ਨਹੀਂ ਸੀ। ਔਰ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਵੀ ਇਹਦਾ ਮਤਲਬ ਫਿਰ ਬਹੁਤ ਲੰਬੀ ਚੱਲੂ। ਆਹ ਦੇਖੋ ਜਿਹੜੇ ਆ ਆ ਡਿੱਗਦੀ ਹੈ, ਦੇਖੋ ਹੈ, ਕਿਆ ਬਾਤ ਹੈ, ਹੈ ਰੰਗ ਬੰਨੇ ਪਏ ਨੇ, ਲੈ ਦੇਖੋ। ਪਹਿਲੀ ਬਰਫ਼ਬਾਰੀ ਦੇ ਆਨੰਦ ਲਓ। ਦੇਖ ਲਓ, ਗੱਡੀਆਂ ਚੱਲਦੀਆਂ ਤਾਂ ਬਿਲਕੁਲ ਪਤਾ ਨਹੀਂ ਲੱਗੂ ਤੁਹਾਨੂੰ, ਕੋਈ ਹਾਰਨ ਤਾਂ ਮਾਰਦਾ ਹੀ ਨਹੀਂ। ਓਕੇ ਜੀ।